ਹਾਂਜੀ, ਕੀ ਹਾਲ ਚਾਲ ਆ ਜੀ ਸਾਰਿਆਂ ਦਾ? ਉਮੀਦ ਕਰਦੇ ਆ ਵਧੀਆ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਚੈਨਲ ਤੇ ਨਵੇਂ ਹੋ, ਭੁੱਲਿਓ ਨਾ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੀਸਰਾ ਸ਼ਾਨਦਾਰ Kabaddi Cup vlog ਆਪ ਜੀ ਦੇ ਨਾਲ ਸ਼ੇਅਰ ਕਰਾਂਗੇ, ਬਣੇ ਰਹੋ ਚੈਨਲ ਦੇ ਨਾਲ।
ਆ ਲੈ ਵੀ ਵੀਰ ਜੱਗਾ ਤੇ ਫੋਟੋਗ੍ਰਾਫਰ ਸਟੇਜ ਦੇ ਨੇੜੇ ਆ ਜਾਓ ਜੀ।
ਦਰਸ਼ਕ ਵੀ ਸਾਡਾ ਨੋਟ
ਮਗਰ ਹੋ ਜਾਓ।
ਬਾਈ, ਸਾਡਾ ਨੋਟ ਕਰਾ ਲਈਏ ਗੁਰਮੁਖ ਜੀ। ਦਰਸ਼ਕ ਵੀ ਸਾਡਾ ਨੋਟ ਕਰ ਲੈਣਗੇ। ਜਿਹੜੀ ਰਾਮਪੁਰ ਫੂਲ ਦੀ ਟੀਮ ਆ ਗਈ ਹੈ, ਉਹ ਰੋਡ ਵਾਲੀ ਸਾਈਡ ਆ ਗਈ ਹੈ ਔਰ ਪਲੇਅਰਾਂ ਵੱਲੋਂ ਮੰਗ ਹੋਈ ਹੈ, ਉਹ ਸਪੇਕੇ ਨਾਲ ਸਪੋਰਟੀ ਕਰ ਰਹੇ। ਰਵੀ ਅਮਰੀਕ, ਉਹ ਚਿੱਤਰਾਂ ਦੇ ਜੱਫੇ ਮਾਰਨੇ ਪੈਣੇ ਆ, ਚਿੱਤਰਾਂ ਦੇ ਜੱਫੇ ਲਾਉਣੇ ਪੈਣੇ ਆ। ਇੱਕ ਪਾਸੇ ਅਮਰੀਕ, ਅਮਰੀਕ ਤੇ ਝਾੜ ਸਾਹਿਬ ਵਾਲਾ,
ਝਾੜ ਸਾਹਿਬ ਵਾਲਾ ਚਮਕੌਰ ਬਾਈ, ਬੇਨਤੀ ਆ ਬਾਈ ਗੁਰਮੁਖ ਸਿੰਘ, ਇੱਕ ਮਿੰਟ।
ਉਧਰ ਵੀ ਸਨਮਾਨ ਹੋ ਰਿਹਾ Kabaddi ਪ੍ਰਬੰਧਕ ਕਮੇਟੀ ਦਾ।
ਪ੍ਰਬੰਧਕ ਕਮੇਟੀ ਵੱਲੋਂ ਬੇਨਤੀ ਹੈ, ਰੈਫਰੀ ਵੀਰਾਂ ਨੂੰ ਧਿਆਨ ਨਾਲ ਸੁਣ ਲਓ ਵੀ ਕੋਈ ਵੀ ਪੁਆਇੰਟ ਹੋਲਡ ਨਹੀਂ ਕਰਨਾ ਭਰਾ ਬਣ ਕੇ, ਕੋਈ ਵੀ ਪੁਆਇੰਟ ਹੋਲਡ ਨਹੀਂ ਕਰਨਾ। ਗੋਪੀ, ਜਿਹੜਾ ਤੁਸੀਂ ਫੈਸਲਾ ਸੁਣਾਤਾ ਉਹ ਸਿਰ ਮੱਥੇ ਹੋਵੇਗਾ। ਲਓ ਸਾਹਮਣੇ Kabaddi, Kabaddi, ਬਹੁਤ ਸੋਹਣਾ ਮੈਚ ਹੈ। ਮੇਰੀ ਬੇਨਤੀ ਹੈ ਅਗਲੀਆਂ ਟੀਮਾਂ ਵੀ ਭਰਾ ਬਣ ਕੇ ਜਲਦੀ ਆਓ।
ਜਨਰਲ ਮੈਚ ਪਹਿਲਾਂ ਹੋਇਆ ਤਾਂ ਹੈਗਾ ਵਾ, ਪਹਿਲਾ ਮੈਚ ਪਹਿਲਾਂ ਹੋ ਤਾਂ ਗਿਆ।
ਕੁਤਬੇ ਦੀ ਟੀਮ, ਕੁਤਬੇ ਦੀ ਟੀਮ ਜਿਹੜੀ ਖੇਡੇ।
ਦਾ ਜੇਤੂ ਬਣਿਆ। ਉਹ ਸਾਹਮਣੇ ਕਿਤੇ ਤਪੇ ਮੰਡੀ ਤੋਂ ਆਹ ਮੁੰਡੇ ਨੇ ਫੋੜ ਦਿੱਤਿਆ। ਆਹ ਮੁੰਡਾ ਕਿਤੇ 3600 ਦਾ ਜੇਤੂ ਆ। ਆਹ ਸਾਹਮਣੇ ਅਮਰੀਕ ਰਾਮਪੁਰੇ ਫੂਲ ਵਾਲਾ, ਲਾ ਜੱਫਾ, ਬੱਲੇ ਬੱਲੇ, ਉਹ ਬੱਲੇ ਬੱਲੇ ਕਰਾ ਗਿਆ। ਅਗਲੀ Kabaddi ਸੇਵਕ ਆ ਗਿਆ ਗੋਲੇ।
ਲਓ ਸਾਹਮਣੇ ਸੇਵਕ, ਪੱਟ ਤੇ ਥਾਪੀ ਮਾਰੀ ਆ ਮੁੰਡੇ ਨੇ, ਲਲਕਾਰਿਆ ਵਿਰੋਧੀਆਂ ਦੇ ਵਿਹੜੇ ਦੇ ਵਿੱਚ ਜਾ ਕੇ ਵੀ ਮੈਨੂੰ ਜੱਫਾ ਲਾਉਣਾ ਪੈਣਾ ਹੈ, ਮੈਨੂੰ ਜੱਫਾ ਲਾਉਣਾ ਪੈਣਾ ਹੈ। ਔਰ ਸਾਹਮਣੇ ਇੱਕ ਨੰਬਰ ਤੇ ਹੁਸਨਾ ਖੜਾ ਹੈ, ਹੁਸਨਾ, ਹੁਸਨਾ, ਹੁਸਨਾ ਤੇ ਸੇਵਕ ਜੁਤਾਲ ਵਾਲਾ, ਹੁਸਨਾ, ਹੁਸਨਾ ਤੇ ਸੇਵਕ ਜੁਤਾਲ ਵਾਲਾ, ਫਸੀ ਟੱਕਰ ਤੇ ਅੰਕ ਜਿਹੜਾ ਕਹਿੰਦੇ ਪੁਆਇੰਟ ਸੇਵਕ ਨੇ ਆਪਣੇ ਖਾਤੇ ਵਿੱਚ ਜੋੜ ਦਿੱਤਾ। ਚੱਲਦਾ ਹੋਇਆ ਮੁਕਾਬਲਾ, ਚੋਟੀ ਦਾ ਮੈਚ ਹੈ। ਅਗਲੀਆਂ ਟੀਮਾਂ ਭਰਾ ਬਣ ਕੇ ਜਲਦੀ ਗਰਾਊਂਡਾਂ ਦੇ ਵੱਲ, ਕੋਈ ਪੁਆਇੰਟ ਹੋਲਡ ਨਹੀਂ ਕੀਤਾ ਜਾਵੇਗਾ। ਰੈਫਰੀ ਵੀਰਾਂ ਨੂੰ ਬੇਨਤੀ ਹੈ ਔਰ ਸਾਹਮਣੇ ਸਟਾਰ ਫਤਿਹ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਲਓ ਸਾਹਮਣੇ ਮੁਕਾਬਲਾ, ਬਹੁਤ ਤਕੜਾ ਖੇਡਿਆ ਜਾ ਰਿਹਾ ਹੈ। ਰੇਡ ਤੇ ਬੋਲ ਟਹਿਣੇ ਵਾਲੇ ਦੀ।
ਲਓ ਸਾਹਮਣੇ ਕਿਤੇ ਅਜੇ ਕਿਸਾਨਾਂ ਵਾਲਾ Kabaddi ਪਾਉਣ ਲਈ ਵਾਧਾ ਹੋਇਆ। ਔਰ ਸਾਹਮਣੇ ਕਿਤੇ ਆ ਮੁੰਡਾ ਹਰਿਆਣੇ ਤੋਂ ਚੱਲ ਕੇ ਆਇਆ, ਇਹ ਅਜੇ ਆ ਨੌਜਵਾਨ ਕਿਸਾਨਾਂ ਵਾਲਾ Kabaddi ਪਾ ਰਿਹਾ, ਪਰ ਸਾਹਮਣੇ ਹੁਸਨਾ ਹੁਸਨਾ ਕਿਤੇ ਝਾੜ ਸਾਹਿਬ ਦੀ ਧਰਤੀ ਦਾ ਤਗੜੀ ਕੋਸ਼ਿਸ਼ ਕੀਤੀ ਹੋਈ ਆ। ਅਗਲੀ Kabaddi ਕਹਿੰਦੇ ਸੁੱਖੀ ਆ ਗਿਆ ਗੋਲੇ ਵਾਲੀ
ਲਓ ਸਾਹਮਣੇ ਸੁੱਖੀ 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 ਲੱਖੜ ਕੇ ਪੱਟੇ ਵਾਲਾ, ਆ ਸੁੱਖੀ ਆ ਸੁੱਖੀ, ਪਰ ਸਾਹਮਣੇ ਭੱਜ ਸੁੱਖੀ ਭੱਜ ਸੁੱਖੀ ਚੱਲਦਾ ਹੋਇਆ ਮੁਕਾਬਲਾ। ਔਰ ਸਾਹਮਣੇ ਕਹਿੰਦੇ ਚੋਟੀ ਦਾ ਜੱਫਾ। ਅਗਲੀਆਂ ਟੀਮਾਂ ਚੱਲਦੇ ਮੈਚ ਦੌਰਾਨ ਪੁੱਜਣੀਆਂ ਜ਼ਰੂਰੀ ਆ, ਇੰਤਜ਼ਾਰ।
ਵਾਲਾ ਸੇਵਕ Kabaddi ਪਾ ਰਿਹਾ। ਚਾਰ ਜਾਫੀ ਤਿਆਰ ਨੇ, ਚਾਰਾਂ ਚੋਂ ਕੌਣ ਬੱਲੇ ਬੱਲੇ ਕਰਾਵੇਗਾ? ਪਰ ਸਾਹਮਣੇ ਇੱਕ ਪਾਸੇ ਪੀਤੀ ਪੀਤੀ ਮੁੰਡਾ ਕਰੇ ਤਗੜੀ ਕੋਸ਼ਿਸ਼ ਕਰਦਾ ਹੋਇਆ, ਪਰ ਬਾਈ ਲਓ ਸਾਹਮਣੇ ਕਹਿੰਦੇ ਯਾਮਾ ਅਗਲੀ Kabaddi ਪਾਉਣ ਲਈ ਵਾਧਾ ਹੋਇਆ। ਚਾਰਾਂ ਚੋਂ ਕੌਣ ਬੱਲੇ ਬੱਲੇ ਕਰਾਵੇਗਾ? ਲਵੀ ਅੰਗਰੇਜ਼ ਹੋ ਮੂਹਰੇ, ਲਵੀ ਅਮਰੀਕਾ, ਜਿੱਤਣਾ ਤੇ ਜੱਫੇ ਲਾਉਣੇ ਪੈਣੇ ਆ, ਜਿੱਤਣਾ ਤੇ ਜ਼ੋਰ ਮਾਰਨਾ ਪੈਣਾ। ਉਹ ਸਾਹਮਣੇ ਕਹਿੰਦੇ ਯਾਮੇ ਦੀ ਪਾਈ ਹੋਈ Kabaddi ਦੇ ਉੱਪਰ ਅਮਰੀਕਾ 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 ਯਾਮਾ ਅਮਰੀਕਾ ਯਾਮਾ ਉੱਖੜਦੇ ਪੈਰ ਲੱਗਾ ਜ਼ੋਰ, ਪਰ ਯਾਮਾ ਬਹੁਤ ਤਗੜਾ ਨੰਬਰ ਹੈ, ਆਪਣੀ ਟੀਮ ਲਈ ਜੋੜਦਾ ਹੋਇਆ। ਅਗਲੀ Kabaddi ਅਜੇ ਆ ਗਿਆ ਕਿਸਾਨਾਂ ਵਾਲਾ।
ਸਾਹਮਣੇ ਵਾਲਾ ਅਜੇ ਆ ਗਿਆ, ਇਹ ਹਰਿਆਣੇ ਤੋਂ ਚੱਲ ਕੇ ਆਇਆ। ਜਿਵੇਂ ਕਹਿੰਦੇ ਵੀ ਸ਼ੁਰੂ ਦਾ ਦੌਰ ਚੱਲਦਾ, ਹਰਿਆਣੇ ਨੇ ਵੀ ਸਮੇਂ ਸਮੇਂ ਤੇ ਬੜੇ Kabaddi ਦੇ ਵੱਡੇ ਮੱਲਾਂ ਨੂੰ ਜਨਮ ਦਿੱਤਾ। ਕਿਸਾਨੇ ਵਾਲਾ ਅਜੇ ਕਿਤੇ ਡੱਕਿਆ ਗਿਆ ਤੇ ਮੇਲਾ ਕਹਿੰਦੇ ਪੂਰਾ ਹੀ ਬਣ ਗਿਆ। sangowal ਦਾ ਮੇਲਾ, ਦੁਨੀਆ ਭਰ ਦੇ ਵਿੱਚ ਗੱਲਾਂ ਹੋਣਗੀਆਂ, ਅਗਲੇ ਸਾਲ ਫੇਰ ਵੱਡੀਆਂ ਗੱਲਾਂ।
ਲਓ ਸਾਹਮਣੇ ਫੇਰ ਵੱਡੀਆਂ ਗੱਲਾਂ, ਮੰਨਾ ਕਹਿੰਦੇ ਮਨਾਉਣਾ ਵਾਲਾ Kabaddi ਪਾ ਰਿਹਾ, ਪਾਈ ਹੋਈ Kabaddi ਦੇ ਉੱਪਰ ਔਰ ਸਾਹਮਣੇ ਇੱਕ ਪਾਸੇ ਸਾਨੀ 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 ਸਾਨੀ, ਇੱਥੇ ਰੱਖ ਵਾਲਾ ਸੋਨੀ ਸੋਨੀ ਕਹਿੰਦੇ ਰਾਮਪੁਰੇ ਵਾਲਾ ਲਾਲ ਜਫਾ ਬੱਲੇ ਬੱਲੇ ਕਰਾ ਗਿਆ। ਅਗਲੀ Kabaddi ਤੇ ਗੋਲੇ ਵਾਲੀਆ ਸੇਵਕ ਫੇਰ ਤੁਰ ਪਿਆ।
ਲਓ ਸਾਹਮਣੇ ਕਹਿੰਦੇ ਸੇਵਕ ਦਤਾਲ ਪਿੰਡ ਆ ਮੁੰਡੇ ਦਾ, ਰੇਡ ਪਾ ਰਿਹਾ। ਹੁਣ ਚਾਰ ਦੇ ਔਰ ਚਾਰਾਂ ਦੇ ਵਿੱਚੋਂ ਕੌਣ ਵੱਧ ਕੇ ਟਰਾਈ ਕਰੇਗਾ? ਦਤਾਲ ਵਾਲਾ ਸੇਵਕ, ਉੜਦੀ ਹੋਈ ਮਾਂ ਮਿੱਟੀ ਦੀ ਧੂੜ, ਕੌਣ ਪਾਊਗਾ ਜੂੜ? ਮੇਲਾ sangowal ਦਾ, ਜ਼ਿਲ੍ਹਾ ਲੁਧਿਆਣੇ ਦੀਆਂ ਗੱਲਾਂ ਹੁੰਦੀਆਂ ਨੇ, ਜ਼ਿਲ੍ਹਾ ਲੁਧਿਆਣੇ ਦੀਆਂ ਗੱਲਾਂ ਹੁੰਦੀਆਂ ਨੇ। ਰੇਡ ਤੇ ਗੋਲ ਪੱਟੇ ਬਾਈ ਦੇ।
ਲਓ ਸਾਹਮਣੇ ਕਿਤੇ ਯਾਮਾ Kabaddi ਪਾਉਣ ਲਈ ਵਾਧਾ ਹੋਇਆ ਔਰ ਸਾਹਮਣੇ ਕਿਤੇ ਪਾਈ ਹੋਈ Kabaddi ਹੈ। 22 75 ਦੀਆਂ ਫਾਈਨਲ ਟੀਮਾਂ ਨੂੰ ਬੇਨਤੀ ਹੈ, 75 ਦਾ ਫਾਈਨਲ ਮੈਚ, ਉਹ ਵੀ ਟੀਮਾਂ ਖੇਡ ਕਰਦੇ ਲੱਗੇ ਰਹਿਣੀਆਂ। ਆਹ ਸਾਹਮਣੇ ਕਿਤੇ ਪਾਈ ਹੋਈ Kabaddi ਦੇ ਉੱਪਰ, ਲੈ ਵੀ ਹਰਦੀਪ ਬਾਈ, ਕੀ ਫੈਸਲੇ ਆ? ਨੰਬਰ ਰੇਡਰ ਦਾ, ਨੰਬਰ ਰੇਡਰ ਦੇ ਖਾਤੇ ਆ। ਬਾਈ ਦੀ ਕੋਈ ਵੀ ਕਿੰਤੂ ਪਰੰਤੂ ਨਹੀਂ ਰੈਫਰੀ ਨਾਲ, ਰੈਫਰੀ ਨਾਲ ਕੋਈ ਵੀ ਕਿੰਤੂ ਪਰੰਤੂ ਨਹੀਂ। ਨੰਬਰ ਰੇਡਰ ਦਾ, ਨੰਬਰ ਰੇਡਰ ਦਾ।
ਲੈ ਵੀ ਉਧਰ ਕਹਿੰਦੇ ਸਾਡੇ ਬਹੁਤ ਸਤਿਕਾਰਯੋਗ ਕਮਲਜੀਤ ਸਿੰਘ ਜੀ ਕੰਮੀ ਸੁਖਪਾਲ ਨਗਰ ਤੋਂ, ਉਹਨਾਂ ਦੇ ਨਾਲ ਸਿਮਰਜੋਤ ਸਿੰਘ ਵਿੱਕੀ ਵੈਲਡਿੰਗ ਮਟੀਰੀਅਲ ਸਟੋਰ, ਉਹਨਾਂ ਵੱਲੋਂ ਵੱਡੇ ਇਨਾਮ, ਜਿਹੜੀ ਟੀਮ ਜਿੱਤੂਗੀ 1000 ਰੁਪਏ ਦਾ ਇਨਾਮ ਉਹਨਾਂ ਲਈ ਆ ਚੁੱਕਿਆ।
ਜਿੱਤੇ ਆਇਆ ਪਰ ਅੱਜ।
ਸਾਡੇ ਬਹੁਤ ਹੀ ਸਤਿਕਾਰਯੋਗ ਜੀਵਨ ਸਿੰਘ sangowal ਐਮਐਲਏ ਸਾਹਿਬ, ਬਲਰਾਜ ਸਿੰਘ ਜੀ ਸੋਨੂ ਤੇ ਸਰਬਜੀਤ ਸਿੰਘ
ਟੀਮ ਸੀ ਯਾਰ ਬਾਈ।
ਲੈ ਵੀ ਬਾਈ ਦਵਿੰਦਰ ਸਿੰਘ ਗਿੱਲ ਤੇ ਬਹਾਦਰ ਸਿੰਘ ਗਿੱਲ, ਉਹਨਾਂ ਨੂੰ ਬੇਨਤੀ ਆ ਕਿ ਉਹਨਾਂ ਦੇ ਮਾਨ ਸਨਮਾਨ ਹੋਣੇ ਆ, ਬੇਨਤੀ ਸਟੇਜ ਦੇ ਕੋਲ ਪਹੁੰਚਣ। ਵੱਡੀ ਜ਼ਿੰਮੇਵਾਰੀ ਸੀ ਇਸ ਖੇਡ ਮੇਲੇ ਦੀ ਬਾਈ ਦਵਿੰਦਰ ਸਿੰਘ ਗਿੱਲ ਉਹਨਾਂ ਦੇ, ਬਹਾਦਰ ਸਿੰਘ ਗਿੱਲ, ਹਰਜਿੰਦਰ ਸਿੰਘ ਮਾੜਾ ਤੇ ਪਰਮਿੰਦਰ ਪਿੰਦੂ, ਸਾਡੇ ਸਰਪੰਚ ਸਾਹਿਬ ਇਕਬਾਲ ਸਿੰਘ ਗਿੱਲ, ਜਿਨ੍ਹਾਂ ਨੇ ਇਸ ਸਮੁੱਚੇ ਖੇਡ ਮੇਲੇ ਨੂੰ ਕਰਵਾਉਣ ਲਈ ਆਪਣਾ ਸਹਿਯੋਗ ਦਿੱਤਾ।
ਬਹੁਤ ਵੱਡਾ ਧੰਨਵਾਦ ਜੀ ਅਮਰਜੀਤ ਸਿੰਘ ਜੀ ਪੱਤਰਕਾਰ, ਪਿੰਡ ਗੋਲੇ ਵਾਲਾ, ਯਾਰੀ ਕਹਿੰਦੇ ਮੇਜਰ ਭੂ ਦੇ ਨਾਲ, ਕਰਪਾ ਲੰਡੇ ਦੇ ਨਾਲ। ਵਿਸ਼ੇਸ਼ ਤੌਰ ਤੇ ਧੰਨਵਾਦ ਅਮਰਜੀਤ ਸਿੰਘ ਜੀ ਬਰਾੜ ਸਾਹਿਬ ਪੱਤਰਕਾਰ ਗੋਲੇ ਵਾਲਾ, ਵਿਸ਼ੇਸ਼ ਤੌਰ ਤੇ ਧੰਨਵਾਦ।
ਆਪ ਦਾ ਸਾਰਾ ਫੌਦਰ ਬਾਈ ਜਸਵੀਰ ਸਿੰਘ ਜੀ ਡਾਕਟਰ ਸਾਹਿਬ, ਉਹਨਾਂ ਵੱਲੋਂ 500 ਰੁਪਇਆ ਮੱਖੀ ਵਾਲੇ ਗੋਪੀ ਵਾਸਤੇ ਆ ਗਿਆ। ਲਲੀ ਗੋਪੀ ਆਪਣੀ ਮਾਇਆ ਲੈ ਕੇ ਜਾਵੀਂ। ਡਾਕਟਰ ਬਾਈ ਜਸਵੀਰ ਸਿੰਘ ਜੀ 500 ਰੁਪਏ ਦੇ ਵੱਡੇ ਮਾਨ ਸਨਮਾਨ ਕਰ ਰਹੇ ਆ। ਬਾਈ ਕੋਤਵਾ ਤੇ ਪਟਾਰੀ ਇਹ ਟੀਮਾਂ ਹੋਈ ਔਰ ਸਾਹਮਣੇ ਕਿਤੇ ਅਜੇ ਕਿਸਾਨਾਂ ਵਾਲਾ, ਕੋਤਵਾ ਤੇ ਪਟਾਰੀ, ਇਹ ਟੀਮਾਂ ਖੇਡਾਂ ਦੇ ਲਾਗੇ ਆ ਰਹੀਆਂ। ਕੋਤਵਾ ਤੇ ਪਟਾਰੀ, ਔਰ ਸਾਹਮਣੇ ਕਿਤੇ ਅਜੇ ਕਿਸਾਨੇ ਪਿੰਡ ਵਾਲਾ Kabaddi ਪਾਰ। ਅਜੇ ਤੇ ਹੁਸਨਾ, ਅਜੇ ਤੇ ਹੁਸਨਾ, ਅਜੇ ਤੇ ਹੁਸਨਾ, ਹਸਨਾ, ਟੱਕਰ ਟੱਕਰ ਟੱਕਰ।
ਆਓ ਟੱਕਰ ਟੱਕਰ ਹੋ ਗਈ ਸ਼ੇਰਾਂ ਦੀ, ਖੜ ਕੇ ਦੇਖੂ ਕੁੱਲ ਜਮਾਨਾ। ਕੱਪ ਉਹ ਜਿੱਤਣਗੇ ਜਿਨ੍ਹਾਂ ਦੇ ਡੌਲਿਆਂ ਪੱਟਾਂ ਦੇ ਵਿੱਚ
ਹੋ ਜਾਨਾ, ਜਿਨ੍ਹਾਂ ਦੇ ਡੌਲਿਆਂ ਪੱਟਾਂ ਵਿੱਚ ਜਾਨਾ। ਬਾਈ ਜੀ ਰਾਮਪੁਰਾ ਫੂਲ ਜਿੱਤ ਗਈ ਆ, ਨੋਟ ਕਰ ਲੈ ਜੋ। ਰਾਮਪੁਰਾ ਫੂਲ ਜਿੱਤ ਗਈ ਆ, ਨੋਟ ਕਰ ਲੈ ਜੋ। ਆਓ ਜੀ ਕੁੱਤਬਾ ਤੇ ਪਟਾਰੀ, ਕੁੱਤਬਾ ਤੇ ਪਟਾਰੀ।
ਦੋਨੇ ਟੀਮਾਂ ਗਰਾਊਂਡ ਦੇ ਵਿੱਚ ਆ ਗਏ।
vlog ਨੂੰ ਜੀ ਆਪਾਂ ਇੱਥੇ ਹੀ ਐਂਡ ਕਰਦੇ ਹਾਂ, ਖਤਮ ਕਰਦੇ ਹਾਂ। ਭੁੱਲਿਓ ਨਾ ਚੈਨਲ ਨੂੰ ਸਬਸਕ੍ਰਾਈਬ ਕਰਨਾ।